ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਸੇ ਆਸ ਤੇ ਉਮੀਦ ਨਾਲ ਲੈ ਕੇ ਆਏ ਜੀ ਅੱਜ ਦੀ ਨਵੀਂ ਵੀਡੀਓ। ਵੀਡੀਓ ਸ਼ੁਰੂ ਕਰਨ ਲੱਗਿਆ ਜੀ ਆਪਾਂ ਸ਼ਾਮ ਤੋਂ। ਤੇ ਇੱਥੇ ਮੈਂ ਰੱਖੀ ਹੋਈ ਹੈ ਜੀ ਖੀਰ, ਕਿਉਂਕਿ ਅੱਜ ਸਵੇਰੇ ਨਾ ਮੇਰੀ ਸਿਹਤ ਠੀਕ ਨਹੀਂ ਸੀਗੀ, ਬੀ ਪੀ ਹੈ ਜਿਹੜਾ ਲੋ ਸੀਗਾ, ਨਹੀਂ ਆਪਾਂ ਸਵੇਰ ਦੇ ਬਣਾ ਲੈਂਦੇ। ਤੇ ਇੱਥੇ ਖੀਰ ਹੈ ਜਿਹੜੀ ਮੇਰੀ ਬਣ ਚੁੱਕੀ ਹੈ, ਵੈਸੇ ਥੋੜ੍ਹਾ ਜਿਹਾ ਬਸ ਰਿੱਝਣ ਦੀ ਕਮੀ ਹੈ ਜੀ, ਹਾਲੇ ਚੰਗੀ ਤਰ੍ਹਾਂ ਮਤਲਬ ਰਲੀ ਨਹੀਂ ਹੈਗੀ। ਦੁੱਧ ਪਾਤਾ ਇਹਦੇ ਵਿੱਚ, ਖੋਪਾ ਪਾਤਾ, ਦਾਖਾਂ ਪਾਤੀਆਂ ਜੀ, ਆਪਾਂ ਸਾਰਾ ਕੁਝ ਪਾਤਾ। ਚੌਲ ਨੇ ਜਿਹੜੇ ਰਿੱਝ ਗਏ ਤੇ ਇੱਧਰ ਆਪਣੀ ਖੀਰ ਰਿੱਝੂਗੀ ਜੀ ਹੁਣ। ਤੇ ਇੱਧਰ ਭਿਉਂਤਾ ਜੀ ਮੈਂ ਮਿੱਠਾ, ਮਿੱਠਾ ਭਿਉਂਤਾ ਜੀ। ਆਪਾਂ ਅੱਜ ਬਣਾਵਾਂਗੇ ਮਿੱਠੇ ਪੂੜੇ। ਤੇ ਸਾਉਣ ਦਾ ਜਿਹੜਾ ਮਤਲਬ ਦੋ ਕੁ ਦਿਨ ਰਹਿ ਗਏ ਜੀ ਬਸ। ਖੀਰ ਤੇ ਪੂੜੇ ਨੇ ਜਿਹੜੇ ਇਸ ਵਾਰੀ ਆਪਾਂ ਨਹੀਂ ਬਣਾਏ, ਕਿਉਂਕਿ ਬੱਚੇ ਹੈ ਨਹੀਂ ਸੀ ਜੀ, ਫਿਰ ਮੇਰਾ ਮਨ ਜਿਹਾ ਨਹੀਂ ਕੀਤਾ। ਚਲੋ ਫਿਰ ਕੱਲ੍ਹ ਡੈਡੀ ਕਹਿਣ ਲੱਗੇ, ਕਹਿੰਦੇ ਭਾਈ ਖੀਰ ਪੂੜੇ ਬਣਾ ਲਿਓ। ਮੈਂ ਕਿਹਾ ਚਲੋ ਕੋਈ ਨਾ ਡੈਡੀ ਜੀ, ਬਣਾ ਲੈਂਦੇ ਹਾਂ। ਮੈਨੂੰ ਐਂ ਸੀਗਾ ਵੀ ਚਲੋ ਸਿਆਣੇ ਦਾ ਮਨ ਹੁੰਦਾ ਜੀ, ਆਪਾਂ ਚੀਜ਼ ਹੈ ਜਿਹੜੀ ਆਪਾਂ ਬਣਾ ਕੇ ਦੇ ਦਾਂਗੇ, ਕੋਈ ਗੱਲ ਨਹੀਂ। ਆਪਾਂ ਖਾਣ ਪੀਣ ਨੂੰ ਵੈਸੇ ਵੀ ਤਾਂ ਬਣਾਉਣੇ ਹੀ ਆ ਜੀ, ਜ਼ਿੰਦਗੀ ਹੈ ਜੀ, ਚੱਲਦੀ ਰਹਿੰਦੀ ਹੈ ਇੱਦਾਂ ਹੀ। ਤੇ ਇੱਥੇ ਮੈਂ ਭਿਉਂਤਾ ਜੀ ਮਿੱਠਾ ਤੇ ਆਪਾਂ ਬਣਾਵਾਂਗੇ ਅੱਜ ਪੂੜੇ। ਜਦੋਂ ਤੱਕ ਮਿੱਠਾ ਭਿੱਜਦਾ ਜੀ, ਉਦੋਂ ਤੱਕ ਆਪਾਂ ਧਾਰਾਂ ਕੱਢ ਆਈਏ। ਧਾਰਾਂ ਕੱਢ ਕੇ ਆ ਕੇ ਫਿਰ ਆਪਾਂ ਪੂੜੇ ਬਣਾਵਾਂਗੇ। ਤੇ ਬਲੌਗ ਆ ਜਿਹੜਾ ਆਪਾਂ ਕੰਟੀਨਿਊ ਰੱਖਾਂਗੇ ਜੀ ਇਸੇ ਤਰੀਕੇ ਨਾਲ। ਤੇ ਮਿਲਦੇ ਹਾਂ ਜੀ ਅੱਗੇ ਆਪਾਂ ਵੀਡੀਓ ਦੇ ਵਿੱਚ, ਤੁਸੀਂ ਬਣੇ ਰਹੋ ਨਾਲ ਨਾਲ। ਲੋ ਜੀ, ਉਧਰ ਆਪਣੀ ਖੀਰ ਦੇ ਵਿੱਚ ਆਪਾਂ ਦੁੱਧ ਹੋਰ ਪਾਤਾ ਤੇ ਉਹ ਰੱਖੀ ਹੋਈ ਹੈ ਦੁਬਾਰਾ ਸੇਕ ਲਵਾਉਣ ਵਾਸਤੇ। ਧਾਰਾਂ ਆਪਾਂ ਕੱਢ ਲਈਆਂ, ਦੁੱਧ ਵਗੈਰਾ ਸਾਰਾ ਸਾਂਭਤਾ। ਤੇ ਇੱਥੇ ਲੱਗਿਆ ਜੀ ਹੁਣ ਆਪਾਂ ਪੂੜਿਆਂ ਵਾਸਤੇ ਆਟਾ ਬਣਾਉਣ, ਤੇ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਵੀ ਕਿਹੜੇ ਹਿਸਾਬ ਨਾਲ ਆਟਾ ਬਣਦਾ ਇਹਦਾ। ਹਾਂਜੀ, ਮਿੱਠਾ ਜਿਹੜਾ ਮੇਰਾ ਭਿਉਂਤਾ ਪਿਆ ਸੀ, ਥੋੜ੍ਹਾ ਜਿਹਾ ਕੋਸਾ ਪਾਣੀ ਕਰਕੇ ਨਾ ਆਪਾਂ ਘਰ ਦੀ ਸ਼ੱਕਰ ਸ਼ੱਕਰ ਹੀ ਭਿਉਂਤੀ ਸੀਗੀ ਆਪਾਂ, ਇਹ ਘਰ ਦੀ ਸ਼ੱਕਰ ਭਿਉਂਤੀ ਹੋਈ ਹੈ। ਥੋੜ੍ਹਾ ਜਿਹਾ ਪਾਣੀ ਆਪਾਂ ਕੋਸਾ ਕਰਕੇ ਪਾ ਦਿੰਦੇ ਹੁੰਦੇ ਹਾਂ, ਉਹਦੇ ਨਾਲ ਨਾ ਮਿੱਠਾ ਜਿਹੜਾ ਛੇਤੀ ਭਿੱਜ ਜਾਂਦਾ। ਤੇ ਇੱਥੇ ਆਪਾਂ ਲੈ ਲਿਆ ਜੀ ਆਟਾ, ਇਹਨੂੰ ਆਪਾਂ ਛਾਣ ਕੇ ਪਾਵਾਂਗੇ ਹੁਣ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤਾਂ ਕਿ ਇਹਦੇ 'ਚ ਗੱਠਾਂ ਨੇ ਜਿਹੜੀਆਂ ਨਾ ਬਣਨ। ਇੱਦਾਂ ਵਿਸਕਰ ਵੀ ਲੈ ਸਕਦੇ ਹੋ ਜੀ, ਤੇ ਹੱਥ ਦੀ ਸਹਾਇਤਾ ਨਾਲ ਵੀ ਤੁਸੀਂ ਕਰਨਾ ਚਾਹੋ ਤਾਂ ਹੱਥ ਦੀ ਸਹਾਇਤਾ ਨਾਲ ਵੀ ਕਰ ਸਕਦੇ ਹੋ। ਮਤਲਬ ਆਟਾ ਜਿਹੜਾ ਤੁਸੀਂ ਇਹਦੇ 'ਚ ਗੰਢਾਂ ਨਹੀਂ ਆਪਾਂ ਬਣਨ ਦੇਣੀਆਂ ਹੈਗੀਆਂ। ਇਹਨੂੰ ਥੋੜ੍ਹਾ ਜਿਹਾ ਪ੍ਰੋਸੈਸ ਨੂੰ ਟਾਈਮ ਲੱਗਦਾ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ। ਲੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਈਏ, ਕਿਉਂਕਿ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਬਣ ਜੂਗੀ। ਆਪਾਂ ਮਿਕਸ ਕਰ ਲਈਏ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਇੱਥੇ ਆਟਾ ਆਪਣਾ ਜਿਹੜਾ ਬਣ ਕੇ ਤਿਆਰ ਹੈ। ਦੇਖੋ ਤੁਸੀਂ, ਕੁਆਂਟੀਟੀ ਨਾ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ। ਦੇਖੋ, ਕੋਈ ਇਹਦੇ 'ਚ ਗੱਠ ਨਹੀਂ ਹੈਗੀ, ਕੋਈ ਲੰਮਸ ਨਹੀਂ ਰਿਹਾ। ਦੇਖੋ ਇਸ ਤਰੀਕੇ ਦਾ। ਤੇ ਗੱਠਾਂ ਨੇ ਨਾ ਜਿਹੜੀਆਂ, ਇਹ ਹੱਥ ਦੀ ਸਹਾਇਤਾ ਨਾਲ ਹੀ ਮਰਦੀਆਂ ਨੇ, ਕਿਉਂਕਿ ਆਟੇ ਦੇ ਵਿੱਚ ਗੱਠ ਜਿਹੜੀ ਜ਼ਰੂਰ ਬਣ ਜਾਂਦੀ ਹੈ ਇੱਕ ਵਾਰੀ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਕਿਉਂਕਿ ਆਟੇ ਪੂੜਿਆਂ ਦਾ ਆਟਾ ਤੇ ਪੂੜੇ ਬਣਾਉਣੇ ਹਰੇਕ ਦੇ ਵੱਸ ਦਾ ਕੰਮ ਨਹੀਂ ਹੈਗਾ ਜੀ। ਅੱਜ ਕੱਲ੍ਹ ਦੇ ਇਹ ਚੀਜ਼ ਹੈ ਜਿਹੜੀ ਅਲੋਪ ਹੁੰਦੀ ਜਾ ਰਹੀ ਹੈ, ਹਰ ਇੱਕ ਨੂੰ ਨਹੀਂ ਬਣਾਉਣੇ ਆਉਂਦੇ। ਚਲੋ ਮੈਂ ਇਹ ਨਹੀਂ ਕਹਿੰਦੀ ਵੀ ਕਿ ਸਿਰਫ ਮੈਨੂੰ ਹੀ ਆਉਂਦੇ ਨੇ ਜੀ, ਬਹੁਤ ਭੈਣਾਂ ਨੇ, ਬਹੁਤ ਬੀਬੀਆਂ ਨੇ ਜਿਹੜੀਆਂ ਜਾਣਦੀਆਂ ਨੇ ਜੀ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਹੈ ਇਸ ਚੀਜ਼ ਪਾਸੇ ਇੰਟਰਸਟ ਹੈ ਜਿਹੜੇ ਨਹੀਂ ਲੈਂਦੀ ਹੈਗੀ। ਥੋੜ੍ਹੇ ਟਾਈਮ ਵਾਸਤੇ ਆਪਾਂ ਇਹਨੂੰ ਰੱਖਾਂਗੇ ਜੀ ਇੱਥੇ ਰੈਸਟ ਵਾਸਤੇ। ਇੰਨੇ ਆਪਾਂ ਤਵਾ ਤੁਵਾ ਜਿਹੜਾ ਮਾਂਜ ਕੇ ਰੱਖ ਲੈਂਦੇ ਹਾਂ, ਕਿਉਂਕਿ ਤਵਾ ਨਾ ਜਦੋਂ ਆਪਾਂ ਪੂੜੇ ਬਣਾਉਣੇ ਨੇ ਤਵਾ ਚੰਗੀ ਤਰ੍ਹਾਂ ਮਾਂਜਿਆ ਹੋਇਆ ਹੋਣਾ ਚਾਹੀਦਾ ਤਾਂ ਕਿ ਪੂੜੇ ਨੇ ਜਿਹੜੇ ਚਿਪਕਣ ਨਾ। ਇੱਥੇ ਪੂੜੇ ਨੇ ਜਿਹੜੇ ਅਸੀਂ ਸਰ੍ਹੋਂ ਦੇ ਤੇਲ ਦੇ ਬਣਾਵਾਂਗੇ ਜੀ, ਘਿਓ ਵਗੈਰਾ ਮੈਂ ਨਹੀਂ ਯੂਜ਼ ਕਰਦੀ। ਚਲੋ ਜੀ ਆਪਾਂ ਤਿਆਰੀ ਕਰ ਲਈਏ, ਫਿਰ ਆਪਾਂ ਦਿਖਾਉਂਦੇ ਹਾਂ ਅੱਗੇ, ਕਿਉਂਕਿ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਫਿਰ। ਹਾਂਜੀ, ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਆਟੇ ਨੂੰ ਕਾਫੀ ਟਾਈਮ ਹੋ ਗਿਆ ਜੀ ਆਪਣਾ ਰੈਸਟ ਕਰਦੇ ਨੂੰ, ਤੇ ਹੁਣ ਆਪਾਂ ਲੱਗਾਂਗੇ ਜੀ ਬਣਾਉਣ ਪੂੜੇ। ਤਵਾ ਮੈਂ ਚੰਗੀ ਤਰ੍ਹਾਂ ਮਾਂਜ ਲਿਆ ਤੇ ਗੈਸ ਆਪਾਂ ਲਾ ਦਿੱਤਾ। ਹੁਣ ਆਪਾਂ ਪਾਵਾਂਗੇ ਜੀ ਕੌਲੀ ਦੇ ਵਿੱਚ ਸਰ੍ਹੋਂ ਦਾ ਤੇਲ, ਕਿਉਂਕਿ ਸਰ੍ਹੋਂ ਦਾ ਤੇਲ ਜ਼ਰੂਰੀ ਹੈ ਜੀ ਲਾਉਣਾ, ਤੇ ਪੂੜੇ ਨੇ ਜਿਹੜੇ ਚਿਪਕਦੇ ਨਹੀਂ ਹੈਗੇ ਫਿਰ ਆਪਣੇ। ਤੁਸੀਂ ਘਿਓ ਨਾਲ ਵੀ ਬਣਾ ਸਕਦੇ ਹੋ ਜੀ, ਆਪਣੇ ਆਪਣੀ ਪਸੰਦ ਆ ਹਰ ਇੱਕ ਇਨਸਾਨ ਦੀ। ਤੇ ਮੈਂ ਇੱਥੇ ਸਰ੍ਹੋਂ ਦਾ ਤੇਲ ਆਪਣਾ ਘਰ ਦਾ ਹੁੰਦਾ ਜੀ, ਆਪਾਂ ਸਰ੍ਹੋਂ ਦੇ ਤੇਲ ਨਾਲ ਬਣਾਵਾਂਗੇ। ਲਓ ਜੀ, ਇੱਥੇ ਤੇਲ ਹੈ ਜਿਹੜਾ ਮੈਂ ਲਾਤਾ ਤਵੇ ਨੂੰ। ਵੈਸੇ ਤਾਂ ਆਪਣੇ ਪੂੜੇ ਵਧਾਉਣ ਵਾਸਤੇ ਜੇ ਆਪਾਂ ਪਿੱਪਲ ਦਾ ਪੱਤਾ ਹੁੰਦਾ ਜਾਂ ਫਿਰ ਪੂੜੇ ਵਧਾਉਣ ਵਾਸਤੇ ਇੱਕ ਆਉਂਦਾ ਹੁੰਦਾ ਜੀ ਪੁਰਾਣਾ, ਪੁਰਾਣੇ ਸਮੇਂ ਦੇ ਵਿੱਚ ਆਉਂਦਾ ਹੁੰਦਾ ਸੀਗਾ, ਉਹ ਚੀਜ਼ ਹੁੰਦੀ ਹੈ ਜੀ, ਮਤਲਬ ਇੱਕ ਪੱਤੇ ਦੀ ਤਰ੍ਹਾਂ ਹੁੰਦਾ ਜੀ ਜੰਤਰ ਜਿਹਾ। ਲਓ ਜੀ, ਇਹ ਆਪਾਂ ਪਾ ਲਿਆ ਇਹਦੇ ਤੇ, ਤੇ ਕੜਛੀ ਦੀ ਸਹਾਇਤਾ ਨਾਲ ਆਪਾਂ ਨਾ ਇਹਨੂੰ ਥੋੜ੍ਹਾ ਜਿਹਾ ਫੈਲਾ ਦਾਂਗੇ ਐਂ। ਲਓ ਜੀ, ਇਹਦੇ ਆਲੇ ਦੁਆਲੇ ਲਾ ਦਿਆਂਗੇ ਆਪਾਂ ਤੇਲ ਥੋੜ੍ਹਾ ਥੋੜ੍ਹਾ ਕਿਨਾਰਿਆਂ ਤੇ, ਤਾਂ ਕਿ ਇਹ ਚਿਪਕੇ ਨਾ।
ਪਹਿਲੇ ਪੂੜੇ ਦੀ ਜ਼ਿਆਦਾ ਦਿੱਕਤ ਆਉਂਦੀ ਹੈ ਜੀ, ਇਹ ਥੋੜ੍ਹਾ ਜਿਹਾ ਚਿਪਕ ਜਾਂਦਾ ਹੁੰਦਾ। ਆਪਾਂ ਨਾ ਇਹਦੇ ਆਲੇ ਦੁਆਲੇ ਮਾੜੀ ਜਿਹੀ ਕਰਦ ਫੇਰ ਦਾਂਗੇ, ਕਿਉਂਕਿ ਕਿਨਾਰਿਆਂ ਤੋਂ ਨਾ ਇਹ ਚਿਪਕ ਜਾਂਦਾ ਹੁੰਦਾ। ਪਹਿਲੇ ਪੂੜੇ ਦੇ ਥੋੜ੍ਹੀ ਜਿਹੀ ਜ਼ਿਆਦਾ ਦਿੱਕਤ ਆਉਂਦੀ ਹੁੰਦੀ ਹੈ, ਬਾਕੀ ਤਾਂ ਫਿਰ ਬਣੀ ਜਾਂਦੇ ਨੇ। ਲਓ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਵੀ ਬਹੁਤ ਵਧੀਆ ਆਇਆ ਤੇ ਬਿਲਕੁਲ ਕਲੀਨ ਬਣਿਆ, ਕਿਉਂਕਿ ਪਹਿਲਾ ਪੂੜਾ ਥੋੜ੍ਹਾ ਜਿਹਾ ਨਾ ਚਿਪਕ ਜਾਂਦਾ ਹੁੰਦਾ ਹੈ। ਤੇ ਆਪਣੀ ਖੀਰ ਹੈ ਜਿਹੜੀ ਉਹ ਵੀ ਬਣ ਕੇ ਰੈਡੀ ਆ, ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਇੱਥੇ। ਲਓ ਜੀ, ਇਹ ਹੈਗੀ ਆ ਆਪਣੀ ਖੀਰ। ਆਹ ਦੇਖੋ, ਖੀਰ ਹੈ ਜਿਹੜੀ ਬਹੁਤ ਵਧੀਆ ਬਣ ਕੇ ਰੈਡੀ ਹੋਈ ਆ। ਬਹੁਤ ਚੰਗੀ ਤਰ੍ਹਾਂ ਰਝਾਤੀ ਆਪਾਂ ਇਹ। ਇਹਦੇ ਵਿੱਚ ਪਾਈਆਂ ਨੇ ਆਪਾਂ ਖੋਪਾ, ਦਾਖਾਂ, ਮਤਲਬ ਖੋਪਾ ਥੋੜ੍ਹਾ ਪਾਇਆ, ਦਾਖਾਂ ਪਾਤੀਆਂ ਨਾਲ। ਵੈਸੇ ਇਸ ਪਾਸੇ ਤਾਂ ਜੀ ਬਹੁਤ ਜ਼ਿਆਦਾ ਲੱਗਿਆ ਹੋਇਆ ਤੇਲ, ਆਪਾਂ ਹੋਰ ਨਹੀਂ ਲਾਵਾਂਗੇ। ਲਓ ਜੀ, ਲੱਗ ਗਈ ਨਜ਼ਰ ਮੇਰੀ, ਉਹ ਲੱਗ ਗਈ।
ਵਾਹਿਗੁਰੂ ਸਤਿਨਾਮ। ਤੈ ਮਹਾਰਾਜ ਸਾਹਿਬ ਜੀਓ। ਇੱਕ ਓੰਕਾਰ
ਲਓ ਜੀ,
ਸਤਿਗੁਰ ਪ੍ਰਸਾਦਿ। ਮਹਲਾ ਪਹਿਲਾ। ਓੰਕਾਰ ਸਤਿਗੁਰ ਮਹਲਾ ਪਹਿਲਾ। ਘਰ ਪਹਿਲਾ ਪਰਵਾਰ ਪਾਤਸ਼ਾਹ ਪੰਜਵਾਂ ਸੋਈ। ਜੋ ਕਰਤਾ ਕਰਨਾ ਹੋਈ, ਨੀਵਾ ਜਿਨਾ ਸੋਈ, ਸਮਰੱਥਾ ਕਰਮ ਕਰਤਾ। ਰਾਸ ਨ ਜੋ ਦਾਤਾ ਤੁਧਾ
ਤੇ ਇੱਧਰ ਕਰਦੇ ਨੇ ਜੀ ਡੈਡੀ ਰਹਿਰਾਸ ਸਾਹਿਬ ਦਾ ਪਾਠ,
ਪਾਤਸ਼ਾਹ। ਮਹਲਾ
ਤੇ ਆਪਾਂ ਰੋਟੀ ਹੈ ਜਿਹੜੀ ਲੱਗ ਗਏ ਬਣਾਉਣ, ਨਾਲ ਹੁੰਦੇ ਹੁਣ ਆਪਣੇ ਖਾ ਲੈਣਗੇ, ਇਹ ਕੰਮ ਨਿਬੜ ਜੂਗਾ ਆਪਣਾ।
ਤੁਮ ਪਾਤਸ਼ਾਹ ਨਾਨਕ ਹੋਸੀ ਨਾਮ ਤੇ ਆਵੈ ਨਾਮ ਸਭ ਨੂੰ ਆਵੇ
ਮੋਟੇ ਪਤਲੇ ਜੀ ਤੁਸੀਂ ਆਪਣੇ ਮਤਲਬ ਟੇਸਟ ਦੇ ਹਿਸਾਬ ਨਾਲ ਤੁਸੀਂ ਕਿਸ ਤਰ੍ਹਾਂ ਦੇ ਖਾਣੇ ਹੈ। ਮੋਟੇ ਪਤਲੇ ਤੁਸੀਂ ਜਿਵੇਂ ਦੇ ਵੀ ਬਣਾਉਣਾ ਚਾਹੁੰਦੇ ਹੋ। ਜੇ ਤਾਂ ਤੁਸੀਂ ਪਤਲੇ ਖਾਣੇ ਚਾਹੁੰਦੇ ਤਾਂ ਤੁਸੀਂ ਮਿਕਸਚਰ ਆ ਜਿਹੜਾ ਇਹ ਬਿਲਕੁਲ ਘੱਟ ਪਾਇਓ, ਉਹਨੂੰ ਆਪਾਂ ਫੈਲਾ ਕੇ ਤਵੇ ਦੇ ਉੱਤੇ ਫੇਰ ਬਣਾਵਾਂਗੇ ਜੀ। ਜੇ ਤੁਸੀਂ ਮੋਟੇ ਖਾਣੇ ਚਾਹੁੰਦੇ ਹੋ ਥੋੜ੍ਹੇ ਜਿਹੇ, ਫਿਰ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਪਾ ਲਾਂਗੇ ਜੀ ਮਿਕਸਚਰ। ਤੇ ਤੁਸੀਂ ਦੇਖ ਸਕਦੇ ਹੋ ਜੀ, ਦੇਖੋ ਪੂੜੇ ਨੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ। ਇਸੇ ਤਰ੍ਹਾਂ ਆਪਾਂ ਸਾਰੇ ਹੀ ਬਣਾ ਲਾਂਗੇ ਜੀ। ਤੇ ਇੱਕ ਦੋ ਨੇ ਮੈਂ ਹੋਰ ਬਣਾ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਤੇ ਹਰ ਇੱਕ ਪੂੜੇ ਦੇ ਮਗਰੋਂ ਆਪਾਂ ਤੇਲ ਹੈ ਜਿਹੜਾ ਲਾ ਲਾਂਗੇ ਜੀ। ਲਓ ਜੀ, ਸੇਮ ਪ੍ਰੋਸੈਸ ਉਸੇ ਤਰ੍ਹਾਂ ਆਪਾਂ ਇਹਦੇ ਕਿਨਾਰਿਆਂ ਤੇ ਥੋੜ੍ਹਾ ਥੋੜ੍ਹਾ ਲਾ ਦਾਂਗੇ ਜੀ ਤੇਲ। ਤੁਸੀਂ ਇੱਥੇ ਤੇਲ ਦੀ ਜਗ੍ਹਾ ਘਿਓ ਵੀ ਵਰਤ ਸਕਦੇ ਹੋ, ਹਰ ਇੱਕ ਦੀ ਆਪਣੀ ਆਪਣੀ ਚੋਇਸ ਹੈ ਜੀ। ਥੋੜ੍ਹਾ ਥੋੜ੍ਹਾ ਲਾਵਾਂਗੇ ਤੇ ਇਹਦੀ ਇਹ ਪਹਿਚਾਣ ਆ ਜੀ, ਆਪਾਂ ਇਹਨੂੰ ਹਾਲੇ ਥੱਲਾਂਗੇ ਨਹੀਂ। ਜਿਹੜੀ ਮਤਲਬ ਆਹ ਚਿੱਟਾ ਚਮਕ ਰਿਹਾ ਨਾ ਉੱਪਰ, ਆਹ ਚੀਜ਼ ਚਿੱਟੀ ਚਮਕਦੀ ਹੈ, ਜਿਵੇਂ ਆਹ ਹੋ ਗਈ ਕੈੜੀ ਕੈੜੀ ਜੀ, ਇਹ ਥੋੜ੍ਹੀ ਜਿਹੀ ਜਦੋਂ ਸਾਰੀ ਇਦਾਂ ਹੋ ਗਿਆ ਫਿਰ ਆਪਾਂ ਇਹਨੂੰ ਥੱਲਾਂਗੇ, ਫਿਰ ਆਪਣਾ ਪੂੜਾ ਜਿਹੜਾ ਨਾ ਬਿਲਕੁਲ ਖਰਾਬ ਨਹੀਂ ਹੁੰਦਾ ਹੈਗਾ।
ਜੋ ਸਜਾ
ਸਾਰਿਆਂ ਨਾਲੋਂ ਵੱਡਾ ਕੰਮ ਹੁੰਦਾ ਜੀ ਪੂੜੇ ਨੂੰ ਥੱਲਣ ਦਾ। ਥੋੜ੍ਹਾ ਜਿਹਾ ਸੇਕ ਹੈ ਜਿਹੜਾ ਆਪਾਂ ਇਹਨੂੰ ਹੋਰ ਲੱਗਣ ਦੇਵਾਂਗੇ।
ਗੁਰਦਾਸ ਜਾਤੀ ਕਰੋ
ਲਓ ਜੀ, ਪੂੜੇ ਨੇ ਜਿਹੜੇ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋ ਰਹੇ ਨੇ ਤੇ ਸਾਰੇ ਭੈਣ ਭਰਾਵਾਂ ਨੂੰ ਖੁੱਲ੍ਹਾ ਸੱਦਾ ਜੀ, ਆਜੋ ਜੀ ਪ੍ਰਸ਼ਾਦਾ ਪਾਣੀ ਛਕੋ। ਪੂੜੇ ਤੇ ਖੀਰ ਤੇ ਪੂੜੇ ਆਪਣੇ ਤਿਆਰ ਨੇ ਜੀ, ਕਿਉਂਕਿ ਇਕੱਲਾ ਕਹਿਰਾ ਬੰਦਾ ਤਾਂ ਜੀ ਬਣਾ ਕੇ ਖਾ ਨਹੀਂ ਸਕਦਾ ਹੈਗਾ। ਲਓ ਜੀ, ਇਹ ਹੈਗੇ ਨੇ ਸਾਡੇ ਮੰਮੀ, ਮੇਰੇ ਸਾਸੂ ਮਾਂ। ਮੇਰੀ ਮੰਮੀ ਵੀ ਹੈ ਇਹ, ਮਤਲਬ ਪਿੰਡ ਵਾਲੀ ਮੰਮੀ ਦੀ ਵੀ ਘਾਟ ਇਹੀ ਪੂਰੀ ਕਰਦੀ ਹੈ ਜੀ, ਇੱਥੇ ਵਾਲੀ ਮੰਮੀ ਦੀ ਵੀ ਘਾਟ ਇਹੀ ਪੂਰੀ ਕਰਦੀ ਹੈ। ਇਹਨਾਂ ਨੂੰ ਮੈਂ ਬੁਲਾਇਆ ਸੀਗਾ ਵੀ ਪੂੜੇ ਖਾਣ ਵਾਸਤੇ ਤੇ ਪਹੁੰਚ ਚੁੱਕੇ ਨੇ ਜੀ ਇਹ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਦਾਂਗੇ। ਇੱਥੇ ਤੁਸੀਂ ਪੂੜਿਆਂ ਦਾ ਟੈਕਸਚਰ ਆ ਜਿਹੜਾ ਸਾਰਾ ਦੇਖ ਸਕਦੇ ਹੋ, ਬਹੁਤ ਵਧੀਆ ਬਣੇ ਨੇ ਜੀ। ਚਲੋ ਜੀ, ਇਸੇ ਤਰ੍ਹਾਂ ਆਪਾਂ ਸਾਰੇ ਬਣਾ ਲਾਂਗੇ, ਕਿਉਂਕਿ ਜੇ ਆਪਾਂ ਸਾਰੇ ਦੀ ਵੀਡੀਓ ਬਣਾਉਣ ਲਵਾਂ ਲੱਗਾਂਗੇ ਜੀ ਤਾਂ ਵੀਡੀਓ ਹੈ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜੂਗੀ।